ਅਸੀਂ ਬੀ ਐਮ ਡੀ ਦਾ ਟੈਸਟ ਲਗਾਉਂਦੇ ਹਾਂ, ਜਿਹਦੇ ਹੱਡੀਆਂ ਦੀ ਬੋਨ ਡੈਂਸਿਟੀ ਟੈਸਟ ਕਿਹਾ ਜਾਂਦਾ ਹੈ।
ਅਸਲ ਵਿੱਚ ਸ਼ੂਗਰ ਦਾ ਰੋਗ ਹੈ ਹੀ ਜਾਣਕਾਰੀ ਦਾ ਰੋਗ।
ਮੈਂ ਬਾਰਾਂ ਸਾਲ ਹੋ ਗਏ ਇੱਥੇ ਆਉਂਦਾ ਸੁੱਖ ਸਾਗਰ ਹਸਪੀਟਲ 'ਚ।
ਲੋਕਾਂ ਦੇ ਸਹਿਯੋਗ ਨਾਲ ਹੈ। ਮੈਨੂੰ ਇੰਨੇ ਲੋਕ, ਦਵਾਈਆਂ ਦੀ ਕੰਪਨੀਆਂ ਵਾਲੇ, ਮੇਰਾ ਸਟਾਫ ਮੈਂਬਰ, ਮੀਡੀਆ ਵਾਲੇ ਸਹਿਯੋਗ ਦਿੰਦੇ ਆ, ਤਾਂ ਹੀ ਲੋਕਾਂ ਨੂੰ ਸਹੀ ਤਰੀਕੇ ਨਾਲ ਮੈਸੇਜ ਪਹੁੰਚਦਾ ਵੇ ਕਿ ਸ਼ੂਗਰ ਦਾ ਅਸੀਂ ਕਿਸ ਤਰ੍ਹਾਂ ਮੈਨੇਜ ਕਰਨਾ ਵਾ।
ਔਰ ਇਸ ਵਾਰ ਅਸੀਂ ਫੰਡਸ ਦਾ ਟੈਸਟ ਵੀ ਕਰਵਾ ਰਹੇ ਹਾਂ। ਅੱਖਾਂ ਦਾ ਟੈਸਟ ਹੁੰਦਾ ਹੈ, ਅੱਖਾਂ ਦੇ ਪਰਦੇ ਦੇਖੇ ਜਾਂਦੇ, ਕਿਤੇ ਸ਼ੂਗਰ ਦਾ ਇਫੈਕਟ ਸਾਡੀ ਅੱਖਾਂ ਦੇ ਉੱਤੇ ਤਾਂ ਨਹੀਂ ਪੈਂਦਾ।
ਤੇ ਮੈਂ ਥਾਇਰਾਇਡ ਦੀ ਪੇਸ਼ੈਂਟ ਹਾਂ ਤੇ ਮੈਂ ਆਪਣੇ ਥਾਇਰਾਇਡ ਦੇ ਟ੍ਰੀਟਮੈਂਟ ਲਈ ਇੱਥੇ ਆਈ ਹਾਂ।
ਜਿਹੜਾ ਹਸਪੀਟਲ ਦੇ ਅੰਦਰ ਇੱਕ ਕੈਂਪ ਲਗਾਉਂਦੇ ਹਾਂ ਪਹਿਲੇ ਸੰਡੇ ਨੂੰ, ਸਾਡਾ ਮੇਨ ਉਦੇਸ਼ ਹੈਗਾ ਕਿ ਲੋਕਾਂ ਨੂੰ ਜਾਣਕਾਰੀ ਦਈਏ ਕਿ ਅਸੀਂ ਸ਼ੂਗਰ ਨੂੰ ਪਹਿਲੀ ਗੱਲ ਤੇ ਹੋਣ ਹੀ ਨਹੀਂ ਦੇਣਾ।
ਸਰ, ਕਿਉਂਕਿ ਹਜੇ ਮੈਂ ਅੰਦਰ ਨਹੀਂ ਗਈ, ਪਰ ਮੈਂ ਦੇਖ ਰਹੀ ਹਾਂ ਜਿਹੜੇ ਪੇਸ਼ੈਂਟ ਆ ਰਹੇ ਆ, ਉਹਨਾਂ ਨੂੰ ਫ੍ਰੀ ਜਿਹੜੇ ਸਪਲੀਮੈਂਟ ਤੇ ਮੈਡੀਸਨ ਵੀ ਪ੍ਰੋਵਾਈਡ ਕਰਵਾ ਰਹੇ ਆ, ਈਵਨ ਰਿਫਰੈਸ਼ਮੈਂਟ ਵੀ ਪ੍ਰੋਵਾਈਡ ਕਰਵਾ ਰਹੇ ਆ।
ਸੁੱਖ ਸਾਗਰ ਹਸਪੀਟਲ ਵਿੱਚ ਪਿਛਲੇ ਪੱਚੀ ਸਾਲਾਂ ਤੋਂ ਹਰ ਸਾਲ ਵਰਲਡ ਡਾਇਬੀਟਿਕ ਡੇ ਤੇ ਫ੍ਰੀ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਕਿ ਮਰੀਜ਼ਾਂ ਦੇ ਵੱਖਰੇ ਵੱਖਰੇ ਟੈਸਟ ਵੀ ਕੀਤੇ ਜਾਂਦੇ ਹਨ ਤੇ ਡਾਇਬੀਟਿਸ ਨੂੰ ਲੈ ਕੇ ਅਵੇਅਰਨੈਸ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ, ਜਿਹਦੀ ਤਸਵੀਰਾਂ ਤੁਹਾਨੂੰ ਦਿਖਾ ਦਈਏ। ਦੂਰ ਦੂਰ ਤੋਂ ਅ, ਮਾਝਾ, ਦੁਆਬਾ, ਮਾਲਵੇ ਤੋਂ ਲੋਕੀ ਆਉਂਦੇ ਹਨ ਇੱਥੇ ਡਾਇਬੀਟਿਸ ਨੂੰ ਟੈਸਟ ਕਰਾਉਣ, ਚੈੱਕ ਕਰਾਉਣ ਲਈ। ਅਵੇਅਰਨੈਸ ਜਿਹੜੀ ਆ ਬਹੁਤ ਜ਼ਰੂਰੀ ਹੁੰਦੀ ਹੈ। ਸਭ ਤੋਂ ਪਹਿਲਾਂ ਮੈਂ ਟੈਸਟਿੰਗ ਦੀਆਂ ਤਸਵੀਰਾਂ ਦਿਖਾਦਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਦੂਰ ਦੂਰ ਤੋਂ ਆ ਕੇ ਇੱਥੇ ਵਰਲਡ ਡਾਇਬੀਟਿਕ ਡੇ ਤੇ ਜਿਹੜਾ ਆਪਣੇ ਫ੍ਰੀ ਟੈਸਟ ਤੇ ਇਹਦੇ ਇਲਾਜ ਜਿਹੜਾ ਕਰਾਉਂਦੇ ਹਨ। ਪਿਛਲੇ ਪੱਚੀ ਸਾਲਾਂ ਤੋਂ ਲਗਾਤਾਰ ਇਹ ਕੈਂਪ ਜਿਹੜਾ ਚੱਲਦਾ ਆ ਰਿਹਾ ਹੈ, ਜਿੱਥੇ ਕਿ ਵਰਲਡ ਡਾਇਬੀਟਿਕ ਡੇ ਵਾਲੇ ਦਿਨ ਹਰ ਸਾਲ ਜਿਹੜਾ ਕਿ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਹਨ, ਫ੍ਰੀ ਜਿਹੜਾ ਉਹ ਟੈਸਟ ਵੀ ਕਰਾਏ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਟੈਸਟ, ਅਵੇਅਰਨੈਸ, ਗਾਈਡੈਂਸ ਜਿਹੜੀ ਹੈ, ਇੱਥੇ ਤੱਕ ਕਿ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ ਹਨ। ਤਾਂ ਸਾਡੇ ਨਾਲ ਹਿੰਮਤ ਜੀ ਹਨ ਤੇ ਹਿੰਮਤ ਜੀ, ਇੱਥੇ ਵਰਲਡ ਡਾਇਬੀਟਿਕ ਡੇ ਤੇ ਜਿਸ ਤਰ੍ਹਾਂ ਕਿ ਪਿਛਲੇ ਪੱਚੀ ਸਾਲਾਂ ਤੋਂ ਹਰ ਸਾਲ ਇੱਥੇ ਕੈਂਪ ਲੱਗਦਾ ਹੈ, ਤੇ ਕੈਂਪ ਦੇ ਵਿੱਚ ਕੀ ਕੀ ਜਿਹੜੇ ਮਰੀਜ਼ਾਂ ਨੂੰ ਫ੍ਰੀ ਦਿੱਤਾ ਜਾਂਦਾ ਹੈ?
ਪਹਿਲਾਂ ਤਾਂ ਨਮਸਕਾਰ ਜੀ, ਤੁਹਾਡਾ ਸਵਾਗਤ ਹੈ। ਸਰ, ਅਸੀਂ ਹਰ ਸਾਲ ਦੀ ਤਰ੍ਹਾਂ ਵਰਲਡ ਡਾਇਬਟਿਕ ਡੇ ਮਨਾਉਂਦੇ ਹਾਂ, ਵਿਸ਼ਵ ਸ਼ੂਗਰ ਦਿਵਸ, ਜਿਹਦੇ ਵਿੱਚ ਅਸੀਂ ਲੋਕਾਂ ਦੀ ਅਵੇਅਰਨੈਸ ਵਾਸਤੇ ਅਸੀਂ ਕੈਂਪ ਲਗਾਉਂਦੇ ਹਾਂ, ਜਿਹਦੇ ਵਿੱਚ ਸ਼ੂਗਰ ਦੀ ਚੈਕਿੰਗ ਕੀਤੀ ਜਾਂਦੀ ਹੈ, ਪਲੱਸ ਤਿੰਨ ਮਹੀਨੇ ਦੀ ਔਸਤ ਸ਼ੂਗਰ ਚੈੱਕ ਹੁੰਦੀ ਹੈ, ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਸਾਨੂੰ ਸ਼ੂਗਰ ਹੋ ਗਈ ਹੈ ਜਾਂ ਅਸੀਂ ਸ਼ੂਗਰ ਹੋਣ ਦੇ ਕਗਾਰ 'ਤੇ ਹੈਗੇ ਹਾਂ। Then ਉਹਦੇ ਬਾਅਦ ਅਸੀਂ ਜਿਹੜੇ ਸ਼ੂਗਰ ਵਾਸਤੇ ਅਸੀਂ ਬੀ ਐਮ ਡੀ ਦਾ ਟੈਸਟ ਲਗਾਉਂਦੇ ਹਾਂ, ਜਿਹਦੇ ਹੱਡੀਆਂ ਦੀ ਬੋਨ ਡੈਂਸਿਟੀ ਟੈਸਟ ਕਿਹਾ ਜਾਂਦਾ ਹੈ। Then ਉਹਦੇ ਬਾਅਦ ਅਸੀਂ ਸਰ ਫਾਈਬਰੋ ਸਕੈਨ ਕਰਵਾਇਆ ਜਾਂਦਾ ਹਰ ਸਾਲ, ਜਿਹਦੇ ਵਿੱਚ ਸਾਨੂੰ ਲੀਵਰ ਦੇ ਬਾਰੇ ਪਤਾ ਲੱਗਦਾ ਕਿ ਸਾਡੇ ਲੀਵਰ ਦੀ ਥਿਕਨੈਸ ਕਿਵੇਂ ਚੱਲ ਰਹੀ ਹੈ, ਸਾਡੇ ਲੀਵਰ ਦੇ ਕੀ ਫੈਟੀ ਲੀਵਰ ਤਾਂ ਨਹੀਂ ਹੈ, ਫੈਟੀ ਲੀਵਰ ਗ੍ਰੇਡ ਵਨ ਹੈ ਜਾਂ ਟੂ ਹੈ, ਉਹਦੇ ਅਕੋਰਡਿੰਗ ਉਹਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਠੀਕ ਹੈ ਸਰ, ਉਹਦੇ ਇਲਾਵਾ ਅਸੀਂ ਇਸ ਵਾਰ ਥਾਇਰਾਇਡ ਦਾ ਟੈਸਟ ਕਰਵਾ ਰਹੇ ਹਾਂ, ਫੰਡਸ ਦਾ
ਥਾਇਰਾਇਡ ਥਾਇਰਾਇਡ ਵੀ ਐਡ ਕਰ ਦਿੱਤਾ ਟੈਸਟ ਦੇ ਵਿੱਚ।
ਟੈਸਟ ਐਡ ਕਰਤਾ ਹੋਇਆ ਹੈ। ਔਰ ਇਸ ਵਾਰ ਅਸੀਂ ਫੰਡਸ ਦਾ ਟੈਸਟ ਵੀ ਕਰਵਾ ਰਹੇ ਹਾਂ। ਅੱਖਾਂ ਦਾ ਟੈਸਟ ਹੁੰਦਾ ਹੈ, ਅੱਖਾਂ ਦੇ ਪਰਦੇ ਦੇਖੇ ਜਾਂਦੇ, ਕਿਤੇ ਸ਼ੂਗਰ ਦਾ ਇਫੈਕਟ ਸਾਡੀ ਅੱਖਾਂ ਦੇ ਉੱਤੇ ਤਾਂ ਨਹੀਂ ਪੈਂਦਾ।
ਸ਼ੂਗਰ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹੜੇ ਸਰੀਰ ਦੇ ਵੱਖਰੇ ਵੱਖਰੇ ਅੰਗਾਂ ਤੇ ਜਿਹੜਾ ਇਫੈਕਟ ਪਾਉਣਾ ਸ਼ੁਰੂ ਕਰ ਦਿੰਦੀ ਹੈ, ਚਾਹੇ ਹਾਰਟ ਹੋ ਜਾਵੇ, ਚਾਹੇ ਬੋਨ ਹੋ ਜਾਵੇ, ਇੱਥੇ ਤੱਕ ਕਿ ਹੇਅਰ ਫਾਲ ਤੱਕ ਸ਼ੂਗਰ ਨਾਲ ਸ਼ੁਰੂ ਹੋ ਜਾਂਦਾ ਹੈ।
ਜੀ ਸਰ, ਐਕਚੁਅਲੀ ਸ਼ੂਗਰ ਜਿਹੜੀ ਹੈ, ਅਗਰ ਸ਼ੂਗਰ ਦਾ ਥ- ਅ, ਸਮੇਂ ਸਿਰ ਅਗਰ ਸ਼ੂਗਰ ਨੂੰ ਫੜ ਲਿਆ ਜਾਵੇ, ਉਹਦਾ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਵੇ, ਤਾਂ ਅਸੀਂ ਕਈ ਤਰ੍ਹਾਂ ਦੇ ਸਾਡੇ ਜਿਹੜੇ ਅ, ਸਾਡੇ ਔਰਗਨ ਹੈਗੇ ਨੇ, ਸਾਡੇ ਜਿਹੜੇ ਅੰਗ ਹੈਗੇ ਨੇ, ਉਹਨਾਂ ਦਾ ਬਚਾਅ ਕੀਤਾ ਜਾਂਦਾ। ਜਿਵੇਂ ਸ- ਇਹਨਾਂ ਦਾ ਸ਼ੂਗਰ ਦਾ ਇਫੈਕਟ ਸਾਡੀ ਅੱਖਾਂ 'ਤੇ ਪੈਂਦਾ ਹੈ, ਸਾਡੀ ਕਿਡਨੀ 'ਤੇ ਪੈਂਦਾ, ਸਾਡੇ ਹਾਰਟ 'ਤੇ ਪੈਂਦਾ ਹੈ, ਸਾਡੀ ਨਾੜੀ ਸੰਸਥਾਨ 'ਤੇ ਪੈਂਦਾ ਹੈ, ਸਾਡੀਆਂ ਅੱਖਾਂ 'ਤੇ ਵੀ ਪੈਂਦਾ ਹੈ।
ਇਸ ਕਰਕੇ ਅਗਰ ਅਸੀਂ ਪਹਿਲੇ ਹੀ ਇਸ ਚੀਜ਼ ਦਾ ਪ੍ਰੋਪਰ ਟਰੀਟਮੈਂਟ ਲਿੱਤਾ ਜਾਵੇ ਤਾਂ ਅਸੀਂ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਪਹਿਲੇ ਹੀ ਬਚ ਸਕਦੇ ਹਾਂ, ਤਾਂ ਕਿ ਸਾਨੂੰ ਅੱਗੇ ਜਾ ਕੇ ਇਹਨਾਂ ਬਿਮਾਰੀਆਂ ਦਾ ਸਾਹਮਣਾ ਨਾ ਫੇਸ ਨਾ ਕਰਨਾ ਪਵੇ ਸਾਨੂੰ।
ਬਿਲਕੁਲ ਜੀ, ਇਹ ਜਿਸ ਤਰ੍ਹਾਂ ਕਿ ਜਿੰਨਾ ਇਹਨਾਂ ਨੇ ਦੱਸਿਆ ਕਿ ਇੰਡੀਆ ਟੈਸਟ ਵੀ ਦਿੱਤੇ ਜਾਂਦੇ, ਅਵੇਅਰਨੈਸ ਵੀ ਦਿੱਤੀ ਜਾਂਦੀ ਹੈ ਕਿ ਅਵੇਅਰਨੈਸ ਹੀ ਵੱਡੀ ਬਿਮਾਰੀ ਨੂੰ ਜਨਮ ਦੇਣ ਤੋਂ ਰੋਕ ਸਕਦੀ ਹੈ ਤੇ ਚੱਲ ਰਹੀ ਬਿਮਾਰੀ ਨੂੰ ਖਤਮ ਕਰ ਸਕਦੀ ਹੈ। ਅਵੇਅਰਨੈਸ ਬਹੁਤ ਜ਼ਰੂਰੀ ਹੈ, ਕਿਸੇ ਵੀ ਬਿਮਾਰੀ ਦੇ ਇਲਾਜ ਦੇ ਲਈ ਉਹਦੀ ਜਾਣਕਾਰੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਸ ਲਈ ਆਪਾਂ doctor ਸਾਹਿਬ ਨਾਲ ਗੱਲਬਾਤ ਕਰਾਂਗੇ। ਇਸ ਤਰ੍ਹਾਂ ਕਿ doctor ਨਾਗਪਾਲ ਸਾਡੇ ਨਾਲ ਹੈ, ਪੱਚੀ ਸਾਲਾਂ ਤੋਂ ਲਗਾਤਾਰ ਕੈਂਪ ਜਿਹੜਾ ਚਲਾ ਰਿਹਾ, ਜਿੱਥੇ ਕਿ ਫ੍ਰੀ ਦਵਾਈਆਂ ਤੁਸੀਂ ਦੇਖ ਸਕਦੇ ਹੋ, ਫ੍ਰੀ ਦਵਾਈਆਂ, ਟੈਸਟ ਤੇ ਸਭ ਤੋਂ ਵੱਡੀ ਜਿਹੜੀ ਚੀਜ਼ ਹੁੰਦੀ ਹੈ ਉਹ ਜਾਣਕਾਰੀ ਜਿਹੜੀ ਹੈ ਮਰੀਜ਼ਾਂ ਨੂੰ ਦਿੱਤੀ ਜਾਂਦੀ ਹੈ ਕਿ ਸ਼ੂਗਰ ਕਿਸ ਤਰ੍ਹਾਂ ਫੈਲ ਰਹੀ ਹੈ, ਉਹਦੇ ਨਾਲ ਕਿਹੜੀ ਕਿਹੜੀ ਬਿਮਾਰੀਆਂ ਹੁੰਦੀਆਂ ਹਨ ਤੇ ਉਹਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ। ਤੇ doctor ਸਾਹਿਬ, ਜਿਸ ਤਰ੍ਹਾਂ ਪੱਚੀ ਸਾਲ ਦਾ ਤੁਹਾਡੀ ਇਹ ਤਪੱਸਿਆ ਹੈ ਤੇ ਇਸ ਤਪੱਸਿਆ ਦੇ ਨਾਲ ਕਿੰਨੇ ਕੁ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਬਦਲਾਅ ਆ ਚੁੱਕਾ ਹੈਗਾ?
ਸਤਿ ਸ਼੍ਰੀ ਅਕਾਲ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਤਪੱਸਿਆ ਇਕੱਲੇ ਦੀ ਨਹੀਂ ਹੈਗੀ ਤੇ ਤਪੱਸਿਆ ਹੈ ਵੀ ਕੁਛ ਨਹੀਂ। ਇਹ ਸਾਰੇ ਤੁਹਾਡੇ ਲੋਕਾਂ ਦੇ ਸਹਿਯੋਗ ਨਾਲ ਹੈ। ਮੈਨੂੰ ਇੰਨੇ ਲੋਕ, ਦਵਾਈਆਂ ਦੀ ਕੰਪਨੀਆਂ ਵਾਲੇ, ਮੇਰਾ ਸਟਾਫ ਮੈਂਬਰ, ਮੀਡੀਆ ਵਾਲੇ ਸਹਿਯੋਗ ਦਿੰਦੇ ਆ, ਤਾਂ ਹੀ ਲੋਕਾਂ ਨੂੰ ਸਹੀ ਤਰੀਕੇ ਨਾਲ ਮੈਸੇਜ ਪਹੁੰਚਦਾ ਵਾ ਕਿ ਸ਼ੂਗਰ ਦਾ ਅਸੀਂ ਕਿਸ ਤਰ੍ਹਾਂ ਮੈਨੇਜ ਕਰਨਾ ਵਾ। ਅੱਜ ਵਰਲਡ ਡਾਇਬੀਟੀਜ਼ ਡੇ ਹੈ, ਚੌਦਾਂ ਨਵੰਬਰ। ਹਰ ਸਾਲ ਅਸੀਂ ਚੌਦਾਂ ਨਵੰਬਰ ਨੂੰ ਸਾਲਾਨਾ ਕੈਂਪ ਤੇ ਹਰ ਮਹੀਨੇ ਅਸੀਂ ਆਪਣਾ ਜਿਹੜਾ ਹਸਪੀਟਲ ਦੇ ਅੰਦਰ ਇੱਕ ਕੈਂਪ ਲਗਾਉਂਦੇ ਹਾਂ ਪਹਿਲੇ ਸੰਡੇ ਨੂੰ। ਸਾਡਾ ਮੇਨ ਉਦੇਸ਼ ਹੈਗਾ ਕਿ ਲੋਕਾਂ ਨੂੰ ਜਾਣਕਾਰੀ ਦਈਏ ਕਿ ਅਸੀਂ ਸ਼ੂਗਰ ਨੂੰ ਪਹਿਲੀ ਗੱਲ ਤੇ ਹੋਣ ਹੀ ਨਹੀਂ ਦੇਣਾ। ਇਹਨੂੰ ਪ੍ਰੀਵੈਂਟ ਕਰਨ ਲਈ ਅਸੀਂ ਕਿਵੇਂ ਆਪਣਾ ਖਿਆਲ ਰੱਖਣਾ ਹੈ, ਕਿਵੇਂ ਅਸੀਂ ਆਪਣਾ ਵਜ਼ਨ ਕਾਬੂ ਰੱਖਣਾ ਹੈ, ਆਪਣੀ ਖੁਰਾਕ ਸਹੀ ਖਾਣੀ ਹੈ ਤੇ ਸੈਰ ਕਰਨੀ ਹੈ। ਇਹਨਾਂ ਤਿੰਨਾਂ ਚੀਜ਼ਾਂ ਨਾਲ ਅਸੀਂ ਆਮ ਤੌਰ ਤੇ ਸ਼ੂਗਰ ਨੂੰ ਅਸੀਂ ਪ੍ਰੀਵੈਂਟ ਕਰ ਸਕਦੇ ਹਾਂ, ਪਰ ਜੇ ਹੋ ਵੀ ਜਾਂਦੀ ਹੈ ਤੇ ਉਹਨੂੰ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਮੈਨੇਜ ਕਰਨਾ, ਉਹੀ ਉਦੇਸ਼ ਹੈ ਸਾਡਾ।
ਕਹਿੰਦੇ ਜੇ ਦੋ ਬੰਦਿਆਂ ਦੇ ਵਿੱਚ ਅ, ਅਹਿਸਾਸ ਦੇ ਵਿੱਚ ਜੇ ਵੱਧ ਜਾਵੇ ਮਿਠਾਸ ਤੇ ਉਹ ਪਿਆਰ ਬਦਲ ਜਾਂਦਾ, ਜਦੋਂ ਥਾਲੀ 'ਚ ਵੱਧ ਜਾਵੇ ਮਿਠਾਸ ਤੇ ਉਹ ਬਿਮਾਰੀ ਬਣ ਜਾਂਦੀ ਹੈ। ਤਾਂ ਬਿਮਾਰੀ ਜਿਹੜੀ ਹੈ ਕਿਤੇ ਨਾ ਕਿਤੇ ਅ, ਬਹੁਤ ਜ਼ਿਆਦਾ ਇਫੈਕਟ ਕਰਦੀ ਹੈ ਬੋਨਸ ਦੇ ਉੱਤੇ, ਹਾਰਟ ਦੇ ਉੱਤੇ, ਅ, ਦਿਮਾਗ ਦੇ ਉੱਤੇ ਵੀ ਅਸਰ ਕਰ ਦਿੰਦੀ ਹੈ। ਤੇ ਇਹ ਜਿਹੜੀ ਸ਼ੂਗਰ ਹੈਗੀ ਹੈ ਕਿਤੇ ਕਿੰਨੇ ਔਰਗਨ ਦੇ ਉੱਤੇ ਜਿਹੜੀ ਹੈ ਡਿਸਟਰਬੈਂਸ ਦਿੰਦੀ ਹੈ?
ਬੇਸਿਕਲੀ ਦੇਖਿਆ ਜਾਏ ਤੇ ਸ਼ੂਗਰ ਦਾ ਰੋਗ ਖੂਨ ਦੇ ਵਿੱਚ ਸ਼ੂਗਰ ਦਾ ਰੋਗ ਨਹੀਂ ਹੈ, ਇਹ ਨਾਲੀਆਂ ਦਾ ਰੋਗ ਹੈ, ਬਲੱਡ ਵੈਸਲਸ ਦਾ। ਸੋ ਜਿੱਥੇ ਜਿੱਥੇ ਬਲੱਡ ਵੈਸਲ ਹੋਏਗੀ, ਉੱਥੇ ਉੱਥੇ ਸ਼ੂਗਰ ਬੁਰਾ ਅਸਰ ਕਰੇਗੀ ਤੇ ਜਿੱਥੇ ਜਾ ਕੇ ਬਰੀਕ ਨਾਲੀਆਂ ਹੁੰਦੀਆਂ, ਉੱਥੇ ਇਹ ਜ਼ਿਆਦਾ ਬੁਰਾ ਅਸਰ ਕਰਦੀ ਹੈ। ਸੋ ਅੱਖਾਂ, ਦਿਲ, ਗੁਰਦਾ, ਦਿਮਾਗ, ਪੈਰ, ਇਹਨਾਂ ਅੰਗਾਂ ਵਿੱਚ ਬਰੀਕ ਨਾਲੀਆਂ ਹੁੰਦੀਆਂ, ਉੱਥੇ ਇਹ ਜ਼ਿਆਦਾ ਬੁਰੀ ਤਰ੍ਹਾਂ ਅਸਰ ਕਰਦੀ ਹੈ। ਇਹ ਬਰੀਕ ਨਾਲੀਆਂ ਨੂੰ ਬਲੌਕ ਕਰਕੇ ਖੂਨ ਦੀ ਸਪਲਾਈ ਨੂੰ ਘਟਾ ਦਿੰਦੀ ਹੈ ਤੇ ਉਹ ਅੰਗਾਂ ਨੂੰ ਡੈਮੇਜ ਹੋ ਜਾਂਦਾ। ਸੋ ਅਸੀਂ ਆਪਣੀ ਅੱਖਾਂ ਨੂੰ ਹਰ ਸਾਲ ਅੱਖਾਂ ਦੇ doctor ਕੋਲ ਜਾ ਕੇ ਚੈੱਕ ਕਰਾਉਣਾ ਹੈ, ਗੁਰਦਿਆਂ ਦਾ ਟੈਸਟ ਕਰਾਉਣਾ ਵੈ, ਹਾਰਟ ਲਈ ਈ ਸੀ ਜੀ ਕਰਾਉਣਾ, ਜੇ ਲੋੜ ਹੋਵੇ ਤੇ ਈਕੋ ਵੀ ਕਰਾਉਣਾ ਹੈ। ਇਸੇ ਤਰ੍ਹਾਂ ਹੀ ਆਪਣੇ ਪੈਰਾਂ ਦੀ ਸਹੀ ਸੰਭਾਲ ਹਰ ਰੋਜ਼ ਕਰਨੀ ਹੈ।
ਜਿਸ ਤਰ੍ਹਾਂ ਕਿ ਬਿਮਾਰੀ ਦੀ ਰੋਕਥਾਮ ਦੇ ਲਈ ਜਿਸ ਤਰ੍ਹਾਂ ਕਿ ਦਵਾਈਆਂ ਜ਼ਰੂਰੀ ਹੈ, ਦਵਾਈ ਦੇ ਨਾਲ ਨਾਲ ਸਹੀ ਜਾਣਕਾਰੀ ਕਿੰਨੀ ਕੁ ਜ਼ਰੂਰੀ ਹੈ?
ਅਸਲ ਵਿੱਚ ਸ਼ੂਗਰ ਦਾ ਰੋਗ ਹੈ ਹੀ ਜਾਣਕਾਰੀ ਦਾ ਰੋਗ। ਦਵਾਈਆਂ ਇਹਦੇ 'ਚ ਬਾਅਦ ਵਿੱਚ ਆਉਣਗੀਆਂ। ਸਭ ਤੋਂ ਪਹਿਲੇ ਅਸੀਂ ਆਪਣੀ ਸਿਹਤ ਬਾਰੇ ਜਾਣਕਾਰੀ ਲਈਏ ਕਿ ਸਾਡਾ ਵਜ਼ਨ ਸਹੀ ਹੋਵੇ, ਅਸੀਂ ਰੋਜ਼ ਸੈਰ ਕਰੀਏ, ਅਸੀਂ ਆਪਣੀ ਖੁਰਾਕ ਸਹੀ ਖਾਈਏ ਤੇ ਛੇਤੀ ਕਿਤੇ ਸ਼ੂਗਰ ਕੋਈ ਬਹੁਤ ਬੁਰਾ ਅਸਰ ਨਹੀਂ ਕਰ ਪਾਉਂਦੀ ਹੈ।
ਉਸ ਤੋਂ ਬਾਅਦ ਇਹ ਵੀ ਜਾਣਕਾਰੀ ਜ਼ਰੂਰੀ ਕਿ ਕਿਹੜੀ ਦਵਾਈ ਮੇਰੇ ਸਰੀਰ ਨੂੰ ਮਾਫਕ ਹੈ। ਕਈ ਦਵਾਈਆਂ ਕਿਸੇ ਪੇਸ਼ੈਂਟ ਨੂੰ ਨਹੀਂ ਸੂਟ ਕਰਦੀਆਂ, ਉਹ doctor ਡਿਸਾਈਡ ਕਰਦੇ ਹੈ। ਤੁਸੀਂ ਆਪਣੇ ਗੁਆਂਢੀ ਦੀ ਖਾਧੀ ਹੋਈ ਦਵਾਈ ਤੁਸੀਂ ਨਹੀਂ ਖਾਣੀ। ਇਹ ਨਾ ਹੋਵੇ ਕਿ ਤੁਹਾਡੇ ਗੁਰਦਿਆਂ ਦੇ ਉੱਤੇ ਥੋੜ੍ਹਾ ਬਹੁਤ ਅਸਰ ਹੋਵੇ ਤੇ ਉਹ ਬਾਅਦ 'ਚ ਵਿਗੜ ਜਾਵੇ। ਸੋ ਤੁਸੀਂ ਆਪਣੀ ਦਵਾਈ ਨੂੰ doctor ਕੋਲੋਂ ਟੇਲਰ ਮੇਡ ਕਰਵਾਉਣਾ ਵਾ।
ਬਹੁਤ ਵਧੀਆ ਗੱਲ ਕੀਤੀ ਹੈ। ਹਰ ਸਰੀਰ ਦੀ ਰਚਨਾ ਆਪਣੀ ਹੁੰਦੀ ਹੈ ਤਾਂ ਉਸ 'ਤੇ ਦਵਾਈ ਕਿਹੜੀ ਕਿਸ ਤਰ੍ਹਾਂ ਅਸਰ ਕਰੇਗੀ, ਉਹ ਤੁਹਾਨੂੰ doctor ਹੀ ਗਾਈਡ ਕਰ ਸਕਦਾ, ਨਾ ਕਿ ਤੁਸੀਂ ਸੁਣੀ ਸੁਣਾਈ ਜਾਂ ਆਨਲਾਈਨ ਚੈੱਕ ਕਰਕੇ ਆਪਣੀ ਮੈਡੀਸਨ ਸ਼ੁਰੂ ਕਰ ਦਿਓ। ਤੁਹਾਡੇ ਸਰੀਰ 'ਤੇ ਬਹੁਤ ਵੱਡਾ ਇਫੈਕਟ ਪਾ ਸਕਦੀ ਹੈ। ਤੇ ਦੂਸਰੀ ਗੱਲ, ਜਾਣਕਾਰੀ ਜਿਹੜੀ ਹੈ ਕਿਸੇ ਵੀ ਬਿਮਾਰੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਪੱਚੀ ਸਾਲਾਂ ਤੋਂ ਜਾਣਕਾਰੀ ਵੰਡ ਰਹੇ ਆ, ਨਾਲ ਦਵਾਈਆਂ ਵੰਡ ਰਹੇ ਆ, ਦੋਨਾਂ ਦਾ ਕੰਬੀਨੇਸ਼ਨ ਹੀ ਤੁਹਾਡੇ ਸਰੀਰ ਤੋਂ ਬਿਮਾਰੀ ਦੂਰ ਕਰ ਸਕਦਾ ਹੈ। ਤੇ ਜਾਣਕਾਰੀ ਜਿਹੜੀ ਹੈ ਤੁਹਾਡੇ ਆਉਣ ਵਾਲੇ ਯਾਰਾਂ ਦੋਸਤਾਂ ਦੇ, ਤੁਹਾਡੇ ਹੋਣ ਵਾਲੇ ਰਿਸ਼ਤੇਦਾਰਾਂ ਨੂੰ ਜੇ ਜਾਣਕਾਰੀ ਤੁਸੀਂ ਸਾਂਝਾ ਕਰਦੇ ਹੋ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਦੇ ਵਿੱਚ ਸੁਖਾਵਾਂ ਪ੍ਰਭਾਵ ਜ਼ਰੂਰ ਪਾਉਂਦੀ ਹੈ।
ਮੇਰਾ ਨਾਮ ਜੋਤ ਪ੍ਰਕਾਸ਼ ਸਿੰਘ ਹੈ। ਮੈਂ ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ? ਸਰ, ਇੱਥੇ ਕੈਂਪ ਤੇ ਆਏ ਜੇ, ਕੀ ਕਹਿਣਾ ਚਾਹੋਗੇ?
ਇੱਥੇ ਮੈਂ ਆਪ ਕੈਂਪ 'ਤੇ ਆਪਣੀ ਬੇਟੀ ਨੂੰ ਲੈ ਕੇ ਆਉਣਾ ਜੀ, ਆਇਆ ਜੀ। ਮੈਂ ਬਾਰਾਂ ਸਾਲ ਹੋ ਗਏ ਇੱਥੇ ਆਉਂਦਾ ਸੁੱਖ ਸਾਗਰ ਹਸਪੀਟਲ 'ਚ ਅਤੇ ਬਹੁਤ ਵਧੀਆ ਲੱਗਾ ਜੀ। doctor ਸਾਹਿਬ ਦੀ ਡੀਲਿੰਗ ਬਹੁਤ ਵਧੀਆ ਵਾ, ਬਹੁਤ ਵਧੀਆ ਟਰੀਟਮੈਂਟ ਹੁੰਦਾ ਵਾ ਅਤੇ ਅੱਜ ਦਾ ਕੈਂਪ ਜਿਹੜਾ ਬਹੁਤ ਵਧੀਆ, ਇਹਨਾਂ ਬੱਚੇ ਟੈਸਟ ਵਗੈਰਾ ਹੋ ਰਹੇ ਨੇ, ਬੜਾ ਵਧੀਆ ਲੱਗ ਰਿਹਾ ਜੀ। ਬਹੁਤ ਵਧੀਆ doctor ਸਾਹਿਬ ਦਾ ਇਹ ਉਪਰਾਲਾ ਹੈ ਅਤੇ ਉਮੀਦ ਕਰਦੇ ਹਾਂ ਵੀ ਇਸ ਤਰ੍ਹਾਂ ਅੱਗੇ ਹੋਰ ਵੀ ਉਪਰਾਲੇ ਕਰਦੇ ਰਹਿਣ doctor ਸਾਹਿਬ ਅਤੇ ਸੁੱਖ ਸਾਗਰ ਹਸਪੀਟਲ ਜਿਹੜਾ ਚੜ੍ਹਦੀ ਕਲਾ 'ਚ ਰਹੇਗਾ ਜੀ।
ਸਰ, ਲੋਕ ਸੇਵਾ ਲਈ ਜਿਸ ਤਰ੍ਹਾਂ ਸੁੱਖ ਸਾਗਰ ਹਸਪੀਟਲ ਦੇ ਵੱਲੋਂ ਕੈਂਪ ਲਗਾਇਆ ਜਾਂਦਾ, ਲੱਗਦਾ ਵੀ ਹੋਰ ਵੀ ਹਸਪਤਾਲਾਂ ਨੂੰ ਇਸ ਤਰ੍ਹਾਂ ਦੇ ਕੈਂਪ ਲਗਾਉਣੇ?
ਬਿਲਕੁਲ ਲਗਾਉਣੇ ਚਾਹੀਦੇ ਜੀ। ਅੱਜ ਕੱਲ੍ਹ medical ਦੀ ਬਹੁਤ ਲੋੜ ਹੈ ਕਿ medical ਸਹੂਲਤ ਦੀ। ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ, ਇਸੇ ਤਰ੍ਹਾਂ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਉਪਰਾਲੇ ਕਰਨੇ ਚਾਹੀਦੇ ਆ ਤਾਂ ਕਿ ਲੋਕ ਹਿੱਤ ਵਿੱਚ ਇਹੋ ਜਿਹੇ ਕੰਮ ਹੁੰਦੇ ਰਹਿਣ।
ਸਰ, ਇਹ ਕੈਂਪ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਮੈਂ ਕਹਿ ਰਹੀ ਹਾਂ, ਅੰਮ੍ਰਿਤਸਰ ਦੇ ਲੋਕ ਬੜੇ ਬਲੈਸਡ ਹੈ ਜਿਹੜੇ doctor ਨਾਗਪਾਲ ਜੀ ਦੁਆਰਾ ਚਲਾਏ ਗਏ ਕੈਂਪ ਵਿੱਚ ਫ੍ਰੀ ਸਰਵਿਸਿਜ਼ ਲੈਣ ਲਈ ਆਏ ਆ। ਜਿਸ ਤਰ੍ਹਾਂ ਕਿ ਮੈਂ ਵੀ ਬਾਹਰੋਂ ਆਈ ਹੋਈ ਹਾਂ ਤੇ ਮੈਂ ਥਾਇਰਾਇਡ ਦੀ ਪੇਸ਼ੈਂਟ ਹਾਂ ਤੇ ਮੈਂ ਆਪਣੇ ਥਾਇਰਾਇਡ ਦੇ ਟਰੀਟਮੈਂਟ ਲਈ ਇੱਥੇ ਆਈ ਹਾਂ। ਤੇ ਤੁਸੀਂ ਜਿਵੇਂ ਕਿ ਪਹਿਲਾਂ ਇੱਥੇ ਕੀਤਾ ਹੋਏਗਾ ਰਿਕਾਰਡਿੰਗ, ਬਹੁਤ ਜ਼ਿਆਦਾ ਰਸ਼ ਹੈਗਾ, ਲੋਕੀ ਬਹੁਤ ਜ਼ਿਆਦਾ ਬੈਨੀਫਿਟ ਇਸ ਚੀਜ਼ ਤੋਂ ਲੈ ਰਹੇ ਆ। ਮੈਂ ਸੁਜੈਸਟ ਕਰਾਂਗੀ ਬਾਕੀ ਹਸਪੀਟਲ ਵੀ ਜਿਹੜੇ ਕਿ ਜਾਂ ਮੈਮ ਬਲਵਿੰਦਰ ਕੌਰ ਮੈਮ ਵੀ ਆ, ਇਹ ਵੀ ਗਾਇਨੀ ਦੇ ਨਾਲ ਰਿਲੇਟਡ ਵੀ ਇਸ ਤਰ੍ਹਾਂ ਦਾ ਇੱਕ ਕੈਂਪ ਫ੍ਰੀ ਜਿਹੜਾ ਜ਼ਰੂਰ ਆਰਗੇਨਾਈਜ਼ ਕਰਨ।
ਲੱਗਦਾ ਲੋਕਾਂ ਦੇ ਲਈ ਕੈਂਪ ਬਹੁਤ ਜ਼ਿਆਦਾ ਵਧੀਆ ਹੁੰਦਾ।
ਜੀ ਸਰ, ਜਬ ਬਿਲਕੁਲ, ਮੈਂ ਅੱਜ ਦੇਖਿਆ ਇੱਥੇ ਆ ਕੇ ਬਹੁਤ ਜ਼ਿਆਦਾ ਜਿਹੜੀਆਂ ਏਜਡ ਵੀਮਨਸ ਹੈਗੀਆਂ ਉਹ ਇੱਥੇ ਆਈਆਂ ਹੋਈਆਂ। ਬਹੁਤ ਜ਼ਿਆਦਾ ਲੇਡੀਜ਼ ਹੈਗੀਆਂ ਜਿਹੜੀਆਂ ਮੈਨੂੰ ਲੱਗਦਾ ਘਰਾਂ ਵਿੱਚ ਇਹ ਚੀਜ਼ ਐਫ ਨਹੀਂ ਲੈ ਰਹੀ ਸੀ ਫੈਸਿਲਿਟੀ, ਉਹ ਇੱਥੇ ਆ ਕੇ ਉਹਨਾਂ ਨੂੰ ਫ੍ਰੀ ਮਿਲ ਰਹੀ ਆ ਤੇ ਆਪਣਾ ਚੈੱਕਅਪ ਕਰਾ ਰਹੇ ਆ। ਇਹ ਜ਼ਰੂਰ ਲੱਗਣੇ ਚਾਹੀਦੇ ਆ ਸਰ, ਲੱਗਣੇ ਚਾਹੀਦੇ ਆ, ਹਾਂਜੀ।
ਦਵਾਈਆਂ, ਇਲਾਜ ਬਹੁਤ ਜ਼ਿਆਦਾ ਮਹਿੰਗੇ ਹੋ ਗਏ ਤੇ ਕੈਂਪ ਦੇ ਵਿੱਚ ਕਾਫੀ ਫਾਇਦਾ ਹੋ ਜਾਂਦਾ ਕਿ ਆਮ ਬੰਦੇ ਨੂੰ।
ਜੀ ਸਰ, ਹਾਂਜੀ ਸਰ, ਕਿਉਂਕਿ ਹਜੇ ਮੈਂ ਅੰਦਰ ਨਹੀਂ ਗਈ, ਪਰ ਮੈਂ ਦੇਖ ਰਹੀ ਹਾਂ ਜਿਹੜੇ ਪੇਸ਼ੈਂਟ ਆ ਰਹੇ ਆ ਉਹਨਾਂ ਨੂੰ ਫ੍ਰੀ ਜਿਹੜੇ ਸਪਲੀਮੈਂਟ ਤੇ ਮੈਡੀਸਨ ਵੀ ਪ੍ਰੋਵਾਈਡ ਕਰਵਾ ਰਹੇ ਆ, ਈਵਨ ਰਿਫਰੈਸ਼ਮੈਂਟ ਵੀ ਪ੍ਰੋਵਾਈਡ ਕਰਵਾ ਰਹੇ ਆ। ਕਿਉਂਕਿ ਮੈਂ ਹਜੇ ਅੰਦਰ ਨਹੀਂ ਗਈ, ਪਰ ਮੈਂ ਦੇਖ ਰਹੀ ਹਾਂ ਤੇ ਜੇ ਇਹ ਵੀ ਹੋ ਰਿਹਾ ਤੇ medical ਦਾ ਖਰਚਾ ਬਹੁਤ ਜ਼ਿਆਦਾ ਹੈਗਾ, ਜੇ ਕਿਸੇ ਨੂੰ ਇਸ ਤਰ੍ਹਾਂ ਦੀ ਫੈਸਿਲਿਟੀ ਮਿਲਦੀ, that is also very blessed.